ਲੋਕੀ ਨੈਣ ਨੇ ਮਟਾਉਂਦੇ, ਅਸੀਂ ਜਿੰਦ ਲੇਖੇ ਲਾਈ। ਸੌਂ ਖਾਈਏ ਆਪਾਂ ਦੋਨੇ, ਕਦੇ ਪਾਈਏ ਨਾ ਜੁਦਾਈ। ਮੈਨੂੰ ਰੋਣ ਲਈ ਕਰ ਮਜਬੂਰ ਜਾਈ ਨਾ, Akhiyan Toh Door Jayeen Na, Akhiyan Toh Door Jayeen Na।
Sardar ji, ਕੋਠੀ ਦੀ ਗੱਲ ਕੋਠੀ ਦੇ ਵਿੱਚ ਕਿੱਦਾਂ ਕਰ ਸਕਦਾ ਆ?
ਕੋਠੀ ਦੀ ਗੱਲ?
ਹਾਂ ਜੀ, ਆਪਣੇ ਕਾਕਾ ਕਰਨੈਲ ਸੌਂ ਦੀਆਂ ਵਧਾਈਆਂ ਦੀ ਗੱਲ।
ਮੇਰੇ ਮੰਮੀ ਪਾਪਾ ਹੀ ਨਹੀਂ, ਹੁਣ ਤਾਂ ਤੇਰੇ ਮੰਮਾ ਵੀ ਇਸ ਰਿਸ਼ਤੇ ਤੋਂ ਸਖਤ ਖਿਲਾਫ ਹੋ ਗਏ ਨੇ।
ਹੁਣ ਮੈਂ ਸੱਚ ਦਾ ਸਾਹਮਣਾ ਕਰਨਾ ਸਿੱਖ ਲਿਆ ਤੇ ਹੁਣ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਹਕੀਕਤ ਨਾਲ ਦੋ ਦੋ ਹੱਥ ਕਰ ਲਾਂ।
ਸੱਜਣ ਸਿੰਘ ਦੀ ਕੁੜੀ ਨਾਲ ਕਰਨੈਲ ਦਾ ਰਿਸ਼ਤਾ ਹੋਣ ਵਾਲਾ ਹੈ, ਕੀ ਇਹ ਝੂਠ ਹੈ?
ਲੋ ਬਾਪੂ ਜੀ, ਅਜੇ ਤਾਂ ਕਿਸੇ ਨੇ ਦੱਸ ਹੀ ਪਾਈ ਹੈ, ਕੋਈ ਗੱਲ ਥੋੜਾ ਪੱਕੀ ਹੋਈ ਹੈ।
ਦੇਖੋ, ਸਭ ਤੋਂ ਪਹਿਲਾਂ ਮੈਨੂੰ ਐਂ ਦੱਸੋ ਵੀ ਮੈਂ ਇਸ ਪਰਿਵਾਰ ਦਾ ਮੈਂਬਰ ਹਾਂ ਜਾਂ ਨਹੀਂ। ਜੇ ਨਹੀਂ ਤਾਂ ਫੇਰ ਤਾਂ ਭਾਈ ਜੋ ਮਰਜ਼ੀ ਕਰੋ, ਜੇ ਹਾਂ ਤਾਂ ਬੇਸ਼ੱਕ ਹਰ ਕੰਮ ਮੈਨੂੰ ਪੁੱਛ ਕੇ ਨਾ ਕਰੋ, ਪਰ ਘੱਟੋ ਘੱਟ ਮੈਨੂੰ ਦੱਸੋ ਤਾਂ ਸਹੀ। ਜਦੋਂ ਕੋਈ ਬਾਹਰ ਦਾ ਬੰਦਾ ਮੈਨੂੰ ਆਪਣੇ ਘਰ ਬਾਰੇ ਦੱਸਦਾ ਨਾ ਤਾਂ ਚੰਗਾ ਨਹੀਂ ਲੱਗਦਾ ਧੀਏ।
ਓਹੋ ਬਾਪੂ ਜੀ, ਤੁਸੀਂ ਤਾਂ ਐਵੇਂ ਨਾ ਨਿੱਕੀ ਜਿਹੀ ਗੱਲ ਦਿਲ ਨੂੰ ਲਾ ਕੇ ਬਹਿ ਗਏ। ਉਹ ਕੀ ਹੈ ਨਾ ਬਾਪੂ ਜੀ, ਭੱਜ ਦੌੜ ਦੇ ਵਿੱਚ ਇਹਨਾਂ ਨੂੰ ਧਿਆਨ ਹੀ ਨਹੀਂ ਰਿਹਾ ਹੋਣਾ ਤੁਹਾਨੂੰ ਦੱਸਣ ਦਾ। ਨਹੀਂ ਤਾਂ ਤੁਹਾਡੇ ਤੋਂ ਪਰਦਾ ਰੱਖਣ ਵਾਲੀ ਤਾਂ ਕੋਈ ਵਜ੍ਹਾ ਨਹੀਂ ਹੈ ਬਾਪੂ ਜੀ।
ਚੱਲ, ਮੈਂ ਜੋ ਕਹਿਣਾ ਸੀ ਕਹਿਤਾ, ਬਾਕੀ ਭਾਈ ਦੇਖੋ, ਇਹ ਚੰਗਾ ਨਹੀਂ ਲੱਗਦਾ। ਆਪਾਂ ਇੱਕ ਪਰਿਵਾਰ ਦੇ ਮੈਂਬਰ ਹਾਂ, ਆਪਾਂ ਥੋੜੇ ਜਿਹੇ ਤਾਂ ਜੀ ਹਾਂ, ਜੇ ਆਪਾਂ ਹੀ ਆਪਸ 'ਚ ਪਰਦਾ ਰੱਖੀਏ ਤਾਂ ਚੰਗਾ ਨਹੀਂ ਲੱਗਦਾ।
ਬਾਪੂ ਜੀ, ਮੈਂ ਅੱਗੋਂ ਪੂਰਾ ਧਿਆਨ ਰੱਖਾਂਗੀ।
ਚੰਗਾ ਧੀਏ।
ਚੰਗਾ ਬਾਪੂ ਜੀ, ਮੈਂ ਚੱਲਦੀ ਹਾਂ।
ਕੌਣ ਹੈ ਇਹ ਘਰ ਦਾ ਭੇਤੀ ਜਿਹੜਾ ਇਸ ਬੁੱਢੜੇ ਨੂੰ ਸਾਰੀਆਂ ਖਬਰਾਂ ਦਿੰਦਾ ਹੈ?
ਹਾਂ, ਮਿਲ ਗਈ। ਹੁਣ ਮੈਂ ਤੈਨੂੰ ਦੱਸਦੀ ਹਾਂ ਨਰਿੰਦਰ ਸਿਆਂ, ਉਦੋਂ ਤਾਂ ਤੂੰ ਮੈਨੂੰ ਡਰਾ ਧਮਕਾ ਕੇ ਕਾਗਜ਼ ਲੈ ਲਏ ਸਨ, ਹੁਣ ਮੈਨੂੰ ਕਾਗਜ਼ ਮਿਲ ਗਏ ਨੇ।
ਦੇਖ, ਤੂੰ ਮੇਰੇ ਛੋਟੇ ਭਰਾ ਦੀ ਘਰ ਵਾਲੀ ਐ, ਮੈਂ ਤੇਰਾ ਹੱਕ ਤਾਂ ਨਹੀਂ ਮਾਰ ਸਕਦਾ ਤੇ ਮੈਂ ਸੱਚਾਈ ਵੀ ਲੁਕੋ ਨਹੀਂ ਸਕਦਾ।
ਮੈਂ ਕਿਹਾ ਜੀ ਤੁਸੀਂ ਕੀ ਕਹਾਣੀਆਂ ਜੇ ਪਾਈ ਜਾਂਦੇ ਹੋ, ਪੂਰੀ ਗੱਲ ਖੋਲ ਕੇ ਦੱਸੋ। ਹਾਂ,
ਬਈ ਸੱਚੀ ਗੱਲ ਤਾਂ ਇਹ ਹੈ, ਪੁਲਿਸ 'ਚ ਭਰਤੀ ਹੋਣ ਤੋਂ ਪਹਿਲਾਂ ਛੋਟੇ ਭਰਾ ਨੇ ਸਾਰੀ ਜ਼ਮੀਨ ਮੇਰੇ ਨਾਂ ਕਰਵਾਤੀ ਤੇ ਕਹਿਣ ਲੱਗਾ ਆਪਾਂ ਤਾਂ ਸ਼ਹਿਰ ਹੀ ਰਹਿਣਾ, ਉੱਥੇ ਹੀ ਘਰ-ਬਾਰ ਜਾਇਦਾਦ ਖਰੀਦਾਂਗੇ।
ਮੈਂ ਤਾਂ ਭੈਣੇ ਬਹੁਤ ਸਮਝਾਇਆ ਸੀ ਛੋਟੇ ਨੂੰ ਕਿ ਜ਼ਮੀਨ ਤੇ ਜ਼ਮੀਨਦਾਰ ਦਾ ਮਾਨ ਹੁੰਦੀ ਆ, ਪਰ ਉਹ ਮੰਨਿਆ ਹੀ ਨਹੀਂ। ਪਤਾ ਨਹੀਂ ਕੀ ਕਿਸੇ ਨੇ ਉਹਨੂੰ ਉਲਟੀ ਪੱਟੀ ਪੜਾਤੀ। ਅਖੇ ਸ਼ਹਿਰ ਦੇ ਵਿੱਚ ਜਾਇਦਾਦ ਬਾਹਲੇ ਰੇਟਾਂ ਦੀ ਮਿਲਦੀ ਆ। ਬਸ ਫਿਰ ਦੇਖ ਲੈ।
ਆਹ ਦੇਖ, ਆਹ ਜ਼ਮੀਨ ਮੇਰੇ ਨਾਂ ਹੋ ਚੁੱਕੀ।
ਪਰ ਵੀਰ ਜੀ, ਆਹ ਦੇਖੋ ਮੇਰੇ ਕੋਲ ਕਾਗਜ਼।
ਇਹਨਾਂ ਤੇ ਸਾਫ਼-ਸਾਫ਼ ਲਿਖਿਆ ਕਿ ਜੇ ਉਹਨਾਂ ਨੂੰ ਕੁਝ ਵੀ ਹੋ ਜਾਵੇ ਤਾਂ ਉਹਨਾਂ ਦੀ ਸਾਰੀ ਜ਼ਮੀਨ ਦੀ ਮਾਲਕ ਮੈਂ ਹੋਵਾਂਗੀ।
ਹਾਏ ਹਾਏ, ਸਾਡੇ ਨਾਲ ਐਡਾ ਵੱਡਾ ਧੋਖਾ! ਪੈਸੇ ਤਾਂ ਅਸੀਂ ਦਿੰਦੇ ਰਹਿ ਗਏ, ਜ਼ਮੀਨ ਇਹਦੇ ਨਾਲ। ਦਿਖਾਤਾ ਮੈਨੂੰ, ਦੇਖੋ ਜੀ।
ਸਾਡੇ ਖਾਨਦਾਨ 'ਚ ਜ਼ਮੀਨ ਦੀ ਵੰਡ ਅੱਜ ਤੱਕ ਨਹੀਂ ਹੋਈ ਤੇ ਨਾ ਹੀ ਹੋਵੇਗੀ। ਆ ਸਾਂਭ ਆਪਦੇ ਕਾਗਜ਼। ਜੇ ਇਸ ਘਰ 'ਚ ਰਹਿਣਾ ਹੈ, ਤਾਂ ਰਹਿ ਸਕਦੀ ਹੈ। ਆਪਣੇ ਜਵਾਕ ਬਾਰੇ ਸੋਚ, ਕਿਉਂ ਅੱਗ ਨਾਲ ਖੇਡ ਰਹੀ ਹੈ?
ਅੱਗ ਨਾਲ ਮੈਂ ਨਹੀਂ ਨਰਿੰਦਰ ਸਿਆਂ, ਤੂੰ ਖੇਡ ਰਿਹਾ ਹੈ। ਤੈਨੂੰ ਇਹ ਪਤਾ ਨਹੀਂ ਸੀ ਕਿ ਕਾਗਜ਼ਾਂ ਦੀਆਂ ਮੇਰੇ ਕੋਲ ਦੋ ਕਾਪੀਆਂ ਨੇ। ਉਦੋਂ ਮੇਰਾ ਪੁੱਤ ਛੋਟਾ ਸੀ, ਅੱਜ ਉਹ ਜਵਾਨ ਹੋ ਗਿਆ। ਹੁਣ ਮੈਂ ਆਪਣਾ ਹੱਕ ਲੈ ਕੇ ਰਹੂੰਗੀ।
Akhiyaan Toh Door Jayen Na.